ਜਾਦੂ ਦੀ ਜੱਪੀ ਵਾਲੇ ਬਾਬਾ ਜੀ ਮੁੱਖ ਮੰਤਰੀ ਹੋਣਗੇ ਪੰਜਾਬ ਦੇ ਉਹ ਮੇਰੀ ਯਾਰ ਏਡੀ ਹੋਇਸੀਤ ਨਹੀਂ ਔਕਾਤ ਨਹੀਂ ਮਿਲਤਾ ਜਿਹੜੀ ਜੱਪੀ ਮੈਨੂੰ ਪਈ ਸੀ ਉਹਦੀ ਗੱਲ ਕੀਤੀ ਆ ਹਾਂ ਮਗਰ ਮੈਂ ਇਸ ਗੱਲ ਨੂੰ ਜ਼ਰੂਰ ਕੰਡੈਮਨਡ ਕਰਦਾ ਜੋ ਬੋਲ ਬਾਬਾ ਜੀ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਨੇ ਬੋਲੇ ਆ ਜੇ ਕੇਜਰੀਵਾਲ ਸਾਹਿਬ ਨੂੰ ਮਾੜੀ ਮੋਟੀ ਵੀ ਸ਼ਰਮ ਹੈ ਜਾਂ ਬਾਬਾ ਜੀ ਦਾ ਸਤਿਕਾਰ ਕਰਦੇ ਆ ਜਾਂ ਮਹਾਪੁਰਸ਼ਾਂ ਦਾ ਸਤਿਕਾਰ ਕਰਦੇ ਆ ਗੁਰੂਆਂ ਪੀਰਾਂ ਦੀ ਧਰਤੀ ਦਾ ਸਤਿਕਾਰ ਕਰਦੇ ਆ ਫਿਰ ਪਧਵੰਤ ਮਾਨ ਨੂੰ ਡਿਸਮਿਚ ਕਰ। ਨਹੀਂ ਤਾਂ ਅਮਨ अरोड़ा ਸਾਹਿਬ ਕਹਿਣ ਕਿ ਮੈਂ ਉਹਨਾਂ ਬਿਆਨਾਂ ਨਾਲ ਸਹਿਮਤ ਨਹੀਂ ਇਸ ਤਰ੍ਹਾਂ ਗੱਡੀ ਨਹੀਂ ਚੱਲਣੀ ਕਿਉਂਕਿ ਲੋਕੀ ਨੇ ਤੁਸੀ ਮੂਰਖਲਾ ਸਮਝ ਲਈ। ਜੇ ਸਹਿਮਤ ਨਹੀਂ ਤੇ ਫਿਰ ਤੁਸੀਂ ਬਾਹਰ ਹੋ ਜਾਓ। ਕੈਬਨਿਟ ਚੋਂ ਤੁਸੀਂ ਪਾਰਟੀ ਦੇ ਪ੍ਰਧਾਨ ਹੋ ਸ਼ਾਇਦ ਐਡਾ ਕਿ ਲੱਖਾਂ ਕਰੋੜਾਂ ਲੋਕਾਂ ਦੀ ਸੰਗਤ ਹੈ ਬਾਬਾ ਜੀ ਦਾ ਜਿਹੜਾ ਸਤਿਕਾਰ ਕਰਦੇ ਆ। ਔਰ ਕਿੰਨੇ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਰਾਸ਼ਟਰਪਤੀ ਸਹਿਬਾਨ ਉੱਥੇ ਜਾ ਕੇ ਬਾਬਾ ਜੀ ਦਾ ਪਿਆਰ ਤੇ ਅਸ਼ੀਰਵਾਦ ਲੈਂਦੇ ਤੇ ਕੀ ਕਿਸੇ ਮੁੱਖ ਮੰਤਰੀ ਨੂੰ ਸੋਪਦਾ ਜਿਹਦਾ ਆਪ ਦਾ ਕੈਰੇਕਟਰ ਹੀ ਏਡਾ ਢਿੱਲਾ ਹੋਵੇ ਕੀ ਉਹ ਏਡੀ ਵੱਡੀ ਸ਼ਖਸੀਅਤ ਬਾਰੇ ਵਾਹਪੁਰਸ਼ਾ ਬਾਰੇ ਬਿਆਨ ਦੇ ਕੇ ਤੂੰ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦਾ ਉਹ ਦਿਨ ਜਿਸ ਤਰੀਕੇ ਨਾਲ ਬਾਬਾ ਜੀ ਦੀ ਸਿਕਿਉਰਿਟੀ ਕੰਪਰੋਮਾਈਜ਼ ਕੀਤੀ ਕੱਲ ਕੋਈ ਗੱਲ ਉੱਥੇ ਹੋ ਜਾਂਦੀ ਕਿਉਂਕਿ ਡਿਊਟੀ 'ਚ ਜੇਲ ਬ੍ਰੇਕ ਤੋਂ ਬਾਹਰ ਡਿਊਟੀ ਤੱਕ ਕਿਸੇ ਪ੍ਰੈਸ ਵਾਲੇ ਨੂੰ ਨਹੀਂ ਆਉਣ ਦਿੱਤਾ ਜਾਂ ਸਿਲੈਕਟਿਵ ਪ੍ਰੈਸ ਨੂੰ ਲੈ ਕੇ ਗਏ ਉਹੀ ਅਫਸਰ ਜਿਹੜਾਂ ਦੀ ਅਜਿਨ ਕੁਆਇਰੀ ਹਾਈ ਕੋਰਟ ਨੇ ਖੋਲਤੀ ਆ ਉਹਨਾਂ ਦੀ ਵੀਡੀਓ ਬਾਰੇ ਉਹ ਪ੍ਰੈਸ਼ਰ ਨੂੰ ਦੇ ਰਹੇ ਸੀ ਸਵਾਲ ਕਿ ਤੁਸੀਂ ਬਾਬਾ ਜੀ ਨੂੰ ਆਹੀ ਸਵਾਲ ਕਰਨਾ ਤੇ ਜਦੋਂ ਪੁਲਿਸ ਇਹ ਜੇ ਕੰਮ ਕਰਨ ਲੱਗ ਜੂਗੀ ਫਿਰ ਲਾਅ ਐਂਡ ਆਰਡਰ ਤੱਕ ਕਿੱਥੇ ਕਾਬੂ ਰਹਿਣਾ ਜ ਸ਼ੁਕਰਾਨੇ ਵਜੋਂ ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦੇ ਜਨਮ ਪਰਕਸ਼ਨ ਵਾਸਤੇ ਦਾਸ ਚੰਡੀਗੜ੍ਹੋਂ ਚੱਲਿਆ ਮੇਰੀ ਸ਼ੁਰੂਆਤ ਵੀ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੇ ਚਰਨਾਂ 'ਚ ਹੋਇਆ ਤੇ ਮੇਰੀ ਅਖੀਰ ਵੀ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ 'ਚ ਔਰ ਰਸਤੇ 'ਚ ਅੱਜ ਖਟਕਰ ਕਰਾਂ ਸ਼ਹੀਦ ਦੇ ਆਜ਼ਮ ਸ਼ਹੀਦ ਭਗਤ ਸਿੰਘ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਕਿਉਂਕਿ ਹੱਕ ਸੱਚ ਵਾਸਤੇ ਸ਼ਹੀਦ ਦੇ ਆਜ਼ਮ ਸ਼ਹੀਦ ਭਗਤ ਸਿੰਘ ਜੀ ਵੀ ਬਹੁਤ ਵੱਡੀ ਲੜਾਈ ਲੜੇ ਆ ਔਰ ਜਦ ਮੈਂ ਵੀ ਸਿਰਕਾ ਤਾਨਾਸ਼ਾ ਸਰਕਾਰਾਂ ਦੇ ਖਿਲਾਫ ਲੜਦਾ ਸੀ ਕਿ ਮੇਰੇ ਵਾਸਤੇ ਵੀ ਸ਼ਹੀਦ-ਏ-ਆਜ਼ਮ ਸ਼ਹੀਦ ਭਗਤ ਸਿੰਘ ਕਿ ਇਨਸਪੀਰੇਸ਼ਨ ਸੀ ਔਰ ਮੇਰੇ ਮਨ 'ਚ ਕਈ ਵਾਰੀ ਉਹ ਤਸਵੀਰ ਜਿਹੜੀ ਕਾਫੀ ਵਾਇਰਲ ਹੁੰਦੀ ਹੈ ਜਦੋਂ ਸ਼ਹੀਦ-ਏ-ਆਜ਼ਮ ਸ਼ਹੀਦ ਭਗਤ ਸਿੰਘ ਨੂੰ ਸਿਲਾਖਾਂ ਪਿੱਛੇ ਇੱਕ ਚਾਰਪਾਈ ਤੇ ਬੈਠਿਆ ਉਹ ਉਹ ਫੋਟੋ ਬੜੀ ਇੱਕ ਵਿਖਾਈ ਜਾਂਦੀ ਆ ਸੋ ਉਸ ਨੂੰ ਮੈਂ ਇੱਕ ਵਾਰ ਹੀ ਨਹੀਂ अनेका ਵਾਰੀ ਜਦੋਂ ਮੈਂ ਸੱਚੇ ਪਾਤਸ਼ਾਹ ਦਾ ਸਹਾਰਾ ਲੈਂਦਾ ਸੀ ਤੇ ਇਹਨਾਂ ਮਾਨ ਸ਼ੀਦਾ ਦਾ ਵੀ ਸਹਾਰਾ ਲੈਂਦਾ ਸੀ ਕਿਉਂਕਿ ਸਰਕਾਰਾਂ ਦੇ ਖਿਲਾਫ ਲੜਨਾ ਸੌਖਾ ਨਹੀਂ ਹੈ ਤੁਸੀਂ ਅੱਜ ਵੇਖ ਹੀ ਲਿਆ ਕੋਈ ਪੱਤਰਕਾਰ ਥੋੜੇ ਚੋ ਟਾਵੇਂ-ਟਾਵੇਂ ਰਹਿ ਗਏ ਜਿਹੜਾ ਕੋਈ ਕਹਾਣੀ ਲਾ ਦਵੇ ਤੇ ਜਿਹੜਾ ਲਾਉਂਦਾ ਫਿਰ ਉਹਨੂੰ ਕਿਵੇਂ ਦੱਬਦੇ ਆ ਔਰ ਇਹ ਵੇਖਣ ਨੂੰ ਵੀ ਮਿਲਿਆ ਚਾਏ ਉਹ ਪਹਿਲਾਂ ਅਜੀਤ ਹਮਦਤ ਸਾਹਿਬ ਨਾਲ ਕੀਤਾ ਫਿਰ ਹੁਣ ਅੱਜ ਛੱਡ ਕੇ ਜਗਬਾਣੀ ਗਰੁੱਪ ਦੇ ਦਿਵਾਲੇ ਹੋ ਗਏ ਐ ਚਾਹੇ ਉਹ ਮਿੰਟੂ ਗੁਰਸਰੀਆ ਸੀ ਚਾਹੇ ਉਹ ਸਾਡੇ ਉਹ ਆਰਟੀਆਈ ਐਕਟਿਵਿਸਟ ਸਨ ਆਪਣਾ ਮਾਨੇ गोयल ਸਾਹਿਬ ਜਾਂ ਹੋਰ بڑے ਪੱਤਰਕਾਰ ਨੇ ਥੋੜੇ ਚੋ ਵੀ ਕਈ ਹੋਣੇ ਸੋ ਜਦੋਂ ਐਮਰਜੈਂਸੀ ਲੱਗੀ ਹੋਵੇ ਨਾ ਜੀ ਜਦੋਂ ਪ੍ਰੈਸ ਦੀ ਆਜ਼ਾਦੀ ਖਤਰੇ 'ਚ ਹੋਵੇ ਜਿਹੜੀ ਸਰਕਾਰ ਇਹ ਗੱਲ ਸੁਣ ਕੇ ਹੀ ਰਾਜੀ ਨਾ ਹੋਵੇ ਕਿ ਸਚਾਈ ਕੀ ਆ ਪੰਜਾਬ ਦੇ ਕੱਲੇ ਪਿੱਛੇ ਸ਼ਹੀਦੇ ਆਜ਼ਮ ਦੀ ਫੋਟੋ ਲਾ ਕੇ ਇੱਕ ਪਾਸੇ ਔਰ ਦੂਜੇ ਪਾਸੇ ਅੰਬੇਦਕਰ ਸਾਹਿਬ ਦੀ ਫੋਟੋ ਲਾ ਕੇ ਤੁਸੀਂ ਲੋਕਾਂ ਨੂੰ ਨਾ ਮੂਰਖ ਬਣਾ ਸਕਦੇ ਤੁਸੀਂ ਲੋ ਜਿੱਤੇ ਸ਼ਹੀਦਾਂ ਦਾ ਅਪਮਾਨ ਕਰ ਰਹੇ ਹੋ 바ਵਾ ਸਾਹਿਬ ਅੰਬੇਦਕਰ ਸਾਹਿਬ ਦਾ ਅਪਮਾਨ ਕਰ ਰਹੇ ਹੋ ਉੱਥੇ ਲੋਕਾਂ ਦਾ ਵੀ ਬੜਾ ਵੱਡਾ ਅਪਮਾਨ ਕਰ ਰਹੇ ਹੋ ਸੋ ਮੇਰੀ ਲੜਾਈ ਜਾਰੀ ਹੈ ਜੀ ਮੈਂ ਪਹਿਲੀ ਵਾਰੀ ਤਾਂ ਨਹੀਂ ਦੂਜੀ ਵਾਰੀ ਛੁੱਟ ਕੇ ਆਇਆ ਭਾਵੇਂ ਅਗਲੀ ਵਾਰੀ ਪਤਾ ਨਹੀਂ ਕਿੰਨੀ ਵਾਰੀ ਛੁੱਟ ਕੇ ਆਉਣਾ ਪੈਣਾ ਕਿਉਂਕਿ ਮੈਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਜਿੱਥੇ ਆਪਾਂ ਖਲੋਤੇ ਆ ਨਾ ਇਸ ਧਰਤੀ ਨੇ ਹਰ ਪੰਜਾਬੀ ਨੂੰ ਉਹ ਜਜ਼ਬਾ ਦਿੱਤਾ ਸੀ ਕਿ ਨਾ ਰੁਕਣਾ ਭਾਈ ਤੇ ਨਾ ਝੁਕਣਾ ਇਹ ਸੀ ਜ ਝੁਕੂਗਾ ਤੇ ਗੁਰੂ ਅੱਗੇ ਝੁਕੂਗਾ ਗੁਰੂ ਦੀ ਸੰਗਤ ਅੱਗੇ ਝੁਕੂਗਾ ਤਾਨਾਸ਼ਾ ਗਦਾਪੀ ਸਦਾਮ ਹੁਸੈਨ ਜੀ ਨੇ ਇਹਨਾਂ ਦੀ ਰੂਹਾਈ ਖੜੀ ਆ ਉਹਨਾਂ ਸਾਹਮਣੇ ਨਹੀਂ ਝੁਕੂਗਾ ਨਾ ਦਿੱਲੀ ਤੇ ਰਿਮੋਟ ਕੰਟਰੋਲ ਨਾਲ ਚੱਲਣ ਵਾਲੀ ਸਰਕਾਰ ਨੂੰ ਪੰਜਾਬੀ ਬਰਦਾਸ਼ਤ ਕਰਨ ਸਾਂ ਤੇ ਭਾਜਪਾ ਨਾਲ ਸਮਝੌਤਾ ਪੰਜਾਬ ਸੜਕ ਤੇ ਤਾਂ ਨਹੀਂ ਚੱਇਆ ਜਾਣੀ ਆਉਣਾ ਤਾਂ ਪਬਲਿਕ ਵਿੱਚ ਆ ਜੀ ਆਉਣਾ ਤਾਂ ਪਬਲਿਕ ਵਿੱਚ ਆ ਥੋੜੇ ਤੋਂ ਕੁਝ ਲੱਗਿਆ ਰਹਿਣਾ ਵੀ ਨਹੀਂ ਫਿਰ ਵੀ ਜਦੋਂ ਆਉਣਾ ਤੇ ਥੋੜੀ ਜੀ ਪਹਿਲਾਂ ਹੀ ਲੈ ਆਉਣਾ ਆਉਣਾ ਤਾਂ ਮਗਰੋਂ ਆ ਤੁਸੀਂ ਪਹਿਲਾਂ ਲੈ ਆਉਣਾ ਇਹਨਾਂ ਦਾ ਤਿਆਰੀ ਚੱਲ ਰਹੀ ਹੈ ਬਾਦਰੀ ਦਲ ਦੀ ਏਕਤਾ ਬਾਰੇ ਸਰ ਕੀ ਦੇਖੋ ਤੁਸੀਂ ਤੁਸੀਂ ਇੱਕ ਗੱਲ ਕੀਤੀ ਸੀ ਕਿ ਮੈਂ ਜਦੋਂ ਬਾਹਰ ਆਇਆ ਕਿ ਮੈਂ ਅਕਾਲੀ ਦਲ ਨੂੰ ਇਕੱਠਾ ਕਰਨ ਦੀ ਕੋਸ਼ਿਸ਼ ਕਰਾਂਗਾ ਹੁਣ ਤੱਕ ਕਿੰਨਾ ਕੁ ਹੋ ਗਿਆ ਜੀ ਬਾਦ ਜੀ ਮੇਰੀ ਗੱਡੀ ਬਰਨਾਲਾ ਸਾਹਿਬ ਚਲਾ ਰਿਹਾ ਜਾ ਕੇ ਵੇਖ ਲੋ ਉਹ ਤੋਂ ਖਿੱਚ ਲਿਓ ਹਾਂਜੀ ਕਿ ਮੇਰੀ ਤਾਂ ਪਹਿਲ ਕਦਮੀ ਸ਼ੁਰੂ ਆ ਔਰ ਮੈਂ ਧੰਨਵਾਦੀ ਹਾਂ ਕਈ ਲੀਡਰਸ਼ਿਪ ਨੇ ਉਹਦਾ ਸਵਾਗਤ ਵੀ ਕੀਤਾ ਔਰ ਜਿਹਨੂੰ ਪੰਜਾਬ ਦਾ ਦਰਦ ਹੈ ਨਾ ਜੀ ਜਿਹਨੂੰ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਆ ਚਾਹੇ ਉਹ ਲਾਅ ਔਰਡਰ ਦੇ ਆ ਚਾਹੇ ਨੌਕਰੀ ਦੇ ਆ ਚਾਹੇ ਕਿਸਾਨੀ ਦੇ ਆ ਜਾਂ ਜੋ ਦਿੱਲੀ ਕਰ ਰਿਹਾ ਪੰਜਾਬ ਦੇ ਨਾਲ ਫਿਰ ਉਹ ਆਪ ਤੇਰੀ ਮੇਰੀ ਛੱਡਣਗੇ ਔਰ ਪੰਜਾਬ ਖਾਤਰ ਸ਼੍ਰੋਮਣੀ ਅਕਾਲੀ ਦਲ ਇਕੱਠਾ ਹੋਊਗਾ ਕਿਉਂਕਿ ਅਸੀਂ ਪਹਿਲਾਂ ਵੀ ਇਕੱਠੇ ਰਹੇ ਆ ਸਾਰੇ ਅਸੀਂ ਕੰਮ ਕੀਤਾ ਇਕੱਠਿਆਂ ਨੇ ਤੁਸੀਂ ਭਾਜਪਾ ਦਾ ਪੁੱਛਿਆ ਅਸੀਂ ਪਹਿਲਾਂ ਕੰਮ ਕੀਤਾ ਇਕੱਠਿਆਂ ਨੇ ਗਾਂ ਕਿਵੇਂ ਕਰਨਾ ਇਕੱਠੇ ਹੋਣਾ ਨਹੀਂ ਹੋਣਾ ਇਹ ਸੀਨੀਅਰ ਲੀਡਰਸ਼ਿਪ ਡਿਸਾਈਡ ਕਰੂਗੀ ਮਗਰ ਇਹ ਤਾਂ ਫੈਕਟ ਹੀ ਹੈ ਨਾ ਕਿ 97 ਚ ਸਰਕਾਰ ਇਕੱਠਿਆਂ ਬਣੀ ਸੀ 2007 ਚ ਇਕੱਠੀ ਬਣੀ ਸੀ 2012 ਚ ਇਕੱਠੀ ਬਣੀ ਸੀ ਔਰ ਕਈ ਸੱਜਣ ਨੇ ਜਿਹੜੇ ਇਸ ਗੱਲ ਨੂੰ ਮਤਲਬ ਇਹਦੋਂ ਕਿਸੇ ਦੀ ਤਸਦੀਕ ਦੀ ਲੋਟ ਨਹੀਂ ਤਾਂ ਇਹ ਸੱਚ ਨੂੰ ਅ ਪ੍ਰਮਾਣ ਦੀ ਲੋਟ ਨਹੀਂ ਤੁਸੀਂ ਵੀ ਜਾਣਦੇ ਹੋ ਔਰ ਕਹੀ ਚਾਹੁੰਦੇ ਆ ਕਿ ਪੰਜਾਬ ਖਾਤਰ ਅੱਜ ਇਕੱਠੇ ਹੋਣਾ ਕਿਉਂਕਿ ਪੰਜਾਬ ਤਾਂ ਉਹਨ ਵਰਚ ਆਫ ਕੋਲੈਪਸ ਹੈ ਇੱਕ ਟੈਂਪਰੀ ਡੀਜੀਪੀ ਆਪਦੀ ਕੁਰਸੀ ਬਚਾ ਰਿਆ ਲਾਅ ਐਂਡ ਆਰਡਰ ਤਾਂ ਕੋਲੈਪਸ ਹੈ ਤੁਸੀਂ ਮਹਬੂਤ ਹੋ ਆਪਦੇ ਘਰਾਂ 'ਚ ਉਹ ਆਪਦੀ ਕੁਰਸੀ ਨੂੰ ਬਚਾਉਣ ਤੇ ਲੱਗਿਆ ਰਹਿੰਦਾ ਤੁਹਾਨੂੰ ਮਹਬੂਤ ਰੱਖਣ ਲਈ ਧਿਆਨ ਕੋਈ ਨਹੀਂ ਐਚਲੀ ਇਹ ਸਾਰੇ ਹਾਲਾਤਾਂ ਨੂੰ ਪੰਜਾਬ ਦੇ ਪਾਣੀਆਂ ਤੇ ਮੁੱਦੇ ਨੂੰ ਸਭ ਨੂੰ ਧਿਆਨ 'ਚ ਰੱਖ ਦਿਆ ਹੋਇਆ ਜਿੱਦਾ ਤਾਂ ਦਰਦ ਪੰਜਾਬ ਨਾਲ ਹੋਊਗਾ ਫਿਰ ਉਹ ਤੇਰੀ-ਪੇਰੀ ਛੱਟੂ ਤੇ ਪੰਜਾਬ ਲਈ ਇਕੱਠਾ ਹੋ ਗਿਆ ਮਜੀਠੀਆ ਸਾਹਿਬ ਚਾਹੁੰਦੇ ਆ ਕਿ ਬੀਜੇਪੀ ਅਲਾਈਂਸ ਹੋਵੇ ਜਿਹਦਾ ਵਰਕਰ ਤੁਸੀਂ ਕਿਹਾ ਕਿ ਵਰਕਰ ਤਾਂ ਚਾਹੁੰਦਾ ਆ ਕਿ ਮੇਰਾ ਮਜੀਠੀਆ ਤਾਂ ਬਹੁਤ ਕੁਝ ਚਾਹੁੰਦਾ ਹੁਣ ਮਜੀਠੀਆ ਤੈਨੂੰ ਇੱਥੇ ਥੋੜੀ ਦੱਸ ਦੂਗਾ